ਦੋਸਤੋ, ਅੱਜ ਦੀ ਵੱਡੀ ਖਬਰ ਸ਼ਹਿਰ ਧਾਰੀਵਾਲ ਤੋਂ ਆ ਰਹੀ ਆ। ਧਾਰੀਵਾਲ ਦੇ ਹਾਲੀਵੁੱਡ ਪੈਲਸ ਦੇ ਬਾਹਰ ਰੇਲਵੇ ਸਟੇਸ਼ਨ ਨੂੰ ਜਾਣ ਵਾਲੇ ਰਸਤੇ ਤੇ ਅਚਾਨਕ ਇੱਕ ਵੱਡਾ ਦਰਖਤ ਡਿੱਗ ਗਿਆ, ਜਿਸ ਦੇ ਨਾਲ ਆਵਾਜਾਈ ਬੁਰੇ ਤਰੀਕੇ ਦੇ ਨਾਲ ਬੰਦ ਹੋ ਗਈ। ਦੱਸ ਦਈਏ ਕਿ ਰੇਲਵੇ ਸਟੇਸ਼ਨ ਨੂੰ ਜਾਣ ਵਾਲੇ ਰਸਤੇ ਤੇ ਜਿਹੜਾ ਇੱਕ ਸੂਆ ਜਾਂਦਾ ਵਾ, ਉਸ ਦੇ ਉੱਪਰ ਇੱਕ ਵੱਡਾ ਦਰਖਤ ਡਿੱਗਾ ਵਾ। ਹਾਲਾਂਕਿ ਜਾਣਕਾਰੀ ਮੁਤਾਬਕ ਉਸ ਵੇਲੇ ਚੰਗੀ ਕਿਸਮਤ ਸੀ ਕਿ ਕੋਈ ਰਾਹਗੀਰ ਜਾਂ ਕੋਈ ਆਵਾਜਾਈ ਇੱਥੇ ਨਹੀਂ ਸੀ, ਨਹੀਂ ਤਾਂ ਵੱਡਾ ਹਾਦਸਾ ਵੀ ਹੋ ਸਕਦਾ ਸੀ। ਮੌਕੇ ਤੇ ਪਹੁੰਚੇ ਸਾਬਕਾ ਕੌਂਸਲਰ ਗੌਰਵ ਮੁੰਨਾ ਤੇ ਆਮ ਆਦਮੀ ਪਾਰਟੀ ਦੇ ਐਸਸੀ ਵਿੰਗ ਦੇ ਜ਼ਿਲ੍ਹਾ ਸਕੱਤਰ ਰਮੇਸ਼ ਮੇਛਾ ਨੇ ਜਿਹੜਾ ਵਾ ਜ਼ਿਲ੍ਹਾ ਪ੍ਰਸ਼ਾਸਨ ਤੋਂ ਇਹ ਅਪੀਲ ਕੀਤੀ ਆ ਕਿ ਇਸ ਦਰਖਤ ਨੂੰ ਜਲਦ ਤੋਂ ਜਲਦ ਹਟਾਇਆ ਜਾਏ, ਤਾਂ ਜੋ ਰੇਲਵੇ ਸਟੇਸ਼ਨ ਨੂੰ ਜਾਣ ਆਉਣ ਵਾਲੇ ਯਾਤਰੀਆਂ ਨੂੰ ਕਿਸੇ ਤਰ੍ਹਾਂ ਦੀ ਵੀ ਅਸੁਵਿਧਾ ਦਾ ਸਾਹਮਣਾ ਨਾ ਕਰਨਾ ਪਵੇ। ਗੌਰਤਲਬ ਹੈ ਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਬਰਸਾਤ ਹੋ ਰਹੀ ਹੈ ਔਰ ਉੱਪਰੋਂ ਇਹ ਦਰਖਤ ਡਿੱਗਣ ਦੇ ਨਾਲ ਰੇਲਵੇ ਸਟੇਸ਼ਨ ਜਾਣ ਵਾਲਿਆਂ ਨੂੰ ਔਰ ਆਉਣ ਵਾਲਿਆਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੀ ਕਹਿਣਾ ਹੈ ਇਸ ਮੌਕੇ ਤੇ ਦੋਨਾਂ ਸਾਥੀਆਂ ਦਾ, ਉਹ ਸੁਣੀਏ।
ਮੈਂ ਜੀ ਗੌਰਵ ਮੁੰਨਾ, ਸਾਬਕਾ ਕੌਂਸਲਰ ਮਾਡਲ ਟਾਊਨ ਤੋਂ। ਇਹ ਦੋ ਕੁ ਦਿਨ ਹੋ ਗਏ ਆ, ਰਾਤ ਨੂੰ ਇਹ ਟਾਹਲੀ ਡਿੱਗੀ ਸੀ ਤੇ ਇਹ ਰਾਹ ਜਾਂਦਾ ਜੀ ਸਟੇਸ਼ਨ ਨੂੰ ਤੇ ਲੋਕਾਂ ਨੂੰ ਆਵਾਜਾਈ ਦੀ ਬੜੀ ਦਿੱਕਤ ਹੋਣ ਡਈ ਆ। ਇੱਧਰੋਂ ਲੰਘਿਆ ਨਹੀਂ ਜਾ ਰਿਹਾ, ਇੱਕੋ ਰਸਤਾ ਵਾ ਸਟੇਸ਼ਨ ਨੂੰ ਜਾਣ ਵਾਲਾ ਇਹੀ। ਤੇ ਸਾਡੇ ਮਗਰਲੇ ਬੰਨੇ ਰਿਹਾਇਸ਼ੀ ਏਰੀਆ ਵੀ ਆ, ਘਰ ਨੇ ਮਗਰਲੇ ਬੰਨੇ, ਤੇ ਪ੍ਰਸ਼ਾਸਨ ਨੂੰ ਇਹ ਹੱਥ ਜੋੜ ਕੇ ਅਪੀਲ ਕਰਦੇ ਆ ਕਿ ਇਹਦਾ ਜਲਦੀ ਤੋਂ ਜਲਦੀ ਜਿਹੜਾ ਵਾ ਹੱਲ ਕੀਤਾ ਜਾਏ, ਇਹਨੂੰ ਇੱਥੋਂ ਚੁੱਕਿਆ ਜਾਏ। ਥੋੜ੍ਹੇ ਦਿਨ ਪਹਿਲਾਂ ਇੱਥੇ ਆ ਬੇਬੇ ਨਾਨਕੀ ਸਕੂਲ ਦੇ ਲਾਗੇ ਵੀ ਇਦਾਂ ਦੀ ਇੱਕ ਟਾਹਲੀ ਬਹੁਤ ਵੱਡੀ ਡਿੱਗੀ ਸੀ, ਪਰ ਉਹ ਤੇ ਚਲੋ ਉੱਥੋਂ ਹੁਣ ਚੁੱਕ ਲਈ, ਜਿਹਨੇ ਵੀ ਚੁੱਕੀ ਆ, ਉਹ ਤਾਂ ਲੱਗਦਾ ਪ੍ਰਸ਼ਾਸਨ ਨੇ ਕੀਤੀ ਆ ਪਰਾਂ, ਤੇ ਉਹਦੇ ਵਾਸਤੇ ਵੀ ਬੜਾ ਧੰਨਵਾਦ ਕਰਦੇ ਆ ਵੀ ਉਹ ਵੀ ਰਾਹ ਕਲੀਅਰ ਕੀਤਾ। ਇਹਦੇ ਵਾਸਤੇ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਇਹ ਵੀ ਜਿਹੜੀ ਆ ਇਹ ਕਲੀਅਰ ਕੀਤਾ ਜਾਏ।
ਮੇਰਾ ਨਾਮ ਰਮੇਸ਼ ਕੁਮਾਰ ਆ ਵੀ ਮੈਂ ਬਟਾਲਿਓਂ ਡੇਲੀ ਧਾਰੀਵਾਲ ਆਉਣਾ ਵਾਂ, ਅਪ ਡਾਊਨ ਕਰਨਾ ਵਾਂ। ਇਹ ਟਾਹਲੀ ਕੱਲ੍ਹ ਦੀ ਡਿੱਗੀ ਐ ਤੇ ਇੱਥੇ ਜਦੋਂ ਵੀ ਟ੍ਰੇਨਾਂ ਆਉਂਦੀਆਂ, ਬੜੀ ਮੁਸ਼ਕਲ ਆਉਂਦੀ ਯਾਤਰੀਆਂ ਨੂੰ। ਆਵਾਜਾਈ ਬੰਦ ਹੋਈ ਹੈ ਬਿਲਕੁਲ। ਬਰਸਾਤ ਦਾ ਮੌਸਮ ਆ, ਤੁਹਾਨੂੰ ਪਤਾ, ਬੜੀ ਮੁਸ਼ਕਲ ਆਉਂਦੀ। ਪ੍ਰਸ਼ਾਸਨ ਨੂੰ ਬੇਨਤੀ ਕਰਨੇ ਆ ਵੀ ਇਹਨੂੰ ਜਲਦ ਤੋਂ ਜਲਦ ਚੁੱਕਿਆ ਜਾਏ। ਰਿਹਾ ਵਾ, ਰਾਤ ਨੂੰ ਡਿੱਗੀ ਸੀ ਆ ਤੇ ਉਹਦੇ ਕਰਕੇ ਜੇ ਦਿਨੇ ਡਿੱਗਦੀ ਤੇ ਫੇਰ ਤੇ ਕੋਈ ਨਾ ਕੋਈ ਨੁਕਸਾਨ ਹੁੰਦਾ, ਰਾਤ ਨੂੰ ਕੋਈ ਨਹੀਂ ਹੈਗਾ ਤਾਂ ਬਚਾ ਰਿਹਾ। ਵੀ ਪ੍ਰਸ਼ਾਸਨ ਨੂੰ ਤਾਂ ਹਾਈ ਅਲਰਟ ਰਹਿਣਾ ਚਾਹੀਦਾ ਜੀ। ਕੋਈ ਵੀ ਨੁਕਸਾਨ ਕਿਸੇ ਦਾ ਹੋ ਸਕਦਾ, ਦਰਖਤ ਬਹੁਤ ਲੱਗੇ ਆ ਇੱਥੇ ਤੇ ਇੱਥੇ ਆਵਾਜਾਈ ਬੜੀ ਆ। ਪ੍ਰਸ਼ਾਸਨ ਨੂੰ ਵੇਖਣਾ ਚਾਹੀਦਾ ਵਾ। ਹੁਣ ਕੱਲ੍ਹ ਸਾਰੀ ਦਿਹਾੜੀ ਪਈ ਰਹੀ ਆ, ਅੱਜ ਵੀ ਸਾਰੀ ਸ਼ਾਮ ਹੋ ਗਈ ਆ, ਇਹਨੂੰ ਚੁੱਕਣਾ ਚਾਹੀਦਾ ਸੀ ਹੁਣ ਤੱਕ ਤੇ। ਨਹੀਂ ਤੇ ਡੀਸੀ ਸਾਹਿਬ ਨੂੰ ਬੇਨਤੀ ਕਰਨੇ ਆ ਵੀ ਜਲਦੀ ਤੋਂ ਜਲਦੀ ਚੁਕਾਣ।